ਲਓ ਜੀ, ਆਹ ਮੁੰਡਿਆਂ ਨੇ 50-50 ਢੋਲ ਸਪਰੇਅ ਦੇ ਪਾਏ ਆ ਸਾਡੇ ਝੋਨੇ ਤੇ। ਮੈਂ ਨਾ ਨਸ਼ਾ ਕਰਾਤੀ ਯਾਰ। ਇਹਨਾਂ ਨੂੰ ਕਹਿਣ ਦੀ ਲੋੜ ਨਹੀਂ ਪਈ ਵੀ ਤੂੰ ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ, ਸਪਰੇਅ ਵੀ ਆਪ ਹੀ ਘੋਲਤੀ ਇਹਨਾਂ ਨੇ ਸਾਰੀ। ਕਹਿੰਦੇ ਬਾਈ ਤੂੰ ਕੋਲੇ ਹੀ ਖੜ੍ਹ ਜਾ, ਜਮਾਂ ਸਿਰਾ ਕਰਾਉਂਦੇ ਆ। ਇਹ ਕਹਿੰਦੇ ਬਾਈ ਊਂ ਤਾਂ ਤੇਰੇ ਵਾਲਾ ਗਾਉਣ ਤਾਂ ਅਸੀਂ ਸੁਣਦੇ ਨਹੀਂ ਗੇ, ਅਸੀਂ ਤਾਂ ਸੁਣਦੇ ਆਂ ਗਾਣੇ ਗੂਣੇ, ਪਰ ਇੱਕ ਅੱਧਾ ਸ਼ੇਰ ਸੁਣਾ ਦੇ ਯਾਰ ਸਾਨੂੰ ਕੋਈ, ਹੰਭੇ ਪਏ ਆਂ, ਥਕੇਵਾਂ ਲਹਿ ਜਾਊਗਾ। ਕਰੀਏ ਸ਼ੁਰੂ ਜੀ?
ਸ਼ੁਰੂ ਕਰੋ ਜੀ।
ਹੋ ਕੋਈ ਕਹਿੰਦਾ ਉਹ ਦੂਰ ਵਸੇਂਦਾ ਤੇ ਕੋਈ ਕਹਿੰਦਾ ਉਹ ਨੇੜੇ, ਕੋਈ ਕਹਿੰਦਾ ਉਹ ਪੱਥਰਾਂ ਦੇ ਵਿੱਚ, ਕੋਈ ਕਹਿੰਦਾ ਬੋਲੇ ਵਿੱਚ ਮੇਰੇ। ਹੋ ਕੋਈ ਕਹਿੰਦਾ ਦਿਨੇ ਉਹ ਮਿਲਦਾ ਤੇ ਕੋਈ ਕਹਿੰਦਾ ਵਿੱਚ ਹਨੇਰੇ। ਹੋ ਬੁੱਲ੍ਹੇ ਸ਼ਾਹ ਮੇਰਾ ਯਾਰ ਤਾਂ ਐਸਾ, ਮੈਨੂੰ ਦਿਸਦਾ ਚਾਰ ਚੁਫੇਰੇ, ਉਹ ਮੈਨੂੰ ਦਿਸਦਾ ਚਾਰ ਚੁਫੇਰੇ। ਠੀਕ ਹੈ ਜੀ?
ਠੀਕ ਹੈ ਜੀ। ਇੱਕ ਹੋਰ ਸੁਣਾ ਦਿਓ।
ਹੋ ਪਿਆਰ ਵਿੱਚ ਨੇ ਵੇਖ ਲਓ ਦੁੱਖ ਜ਼ਿਆਦਾ, ਛੁਰੀ ਕਾਲਜੇ ਮਿੱਠੀ ਕਬੋ ਜਾਂਦਾ। ਚੜ੍ਹੇ ਛੁਪੇ ਦਾ ਪਤਾ ਨਹੀਂ ਰਹਿਣ ਦਿੰਦਾ, ਆਪਣੀ ਡੋਰ ਦੇ ਵਿੱਚ ਪਰੋ ਜਾਂਦਾ। ਪਿਆਰ ਤੋੜਦਾ ਮਾਸ ਜਮੂਰ ਵਾਂਗੂੰ, ਹੋ ਦੇਵੇ ਦੁੱਖ ਤੇ ਸੁੱਖ ਨੂੰ ਖੋ ਜਾਂਦਾ। ਪਿਆਰ ਪਿਆਰ ਤਾਂ ਪਰਦੇਸੀਆ ਪਿਆਰ ਹੀ ਹੈ, ਹੋ ਕੀਤਾ ਜਾਂਦਾ ਨਹੀਂ ਕੁਦਰਤੀ ਹੋ ਜਾਂਦਾ, ਉਹ ਕੀਤਾ ਜਾਂਦਾ ਨਹੀਂ ਕੁਦਰਤੀ ਹੋ ਜਾਂਦਾ। ਠੀਕ ਹੈ ਜੀ?
ਠੀਕ ਹੈ ਜੀ, ਓਕੇ।
ਓਕੇ, ਧੰਨਵਾਦ ਤੁਹਾਡਾ ਵੀ, ਬਹੁਤ ਸਪਰੇਅ ਕੀਤੀ ਤੁਸੀਂ।